ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ, ਪੰਜਾਬ ਰੋਡਵੇਜ਼ ਦੀ ਸਵਾਰੀਆਂ ਦੇ ਨਾਲ ਭਰੀ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਜੀ ਹਾਂ, ਦੇਖ ਸਕਦੇ ਹੋ, ਰੋਡਵੇਜ਼ ਦੀ ਬੱਸ ਦੀ ਟਰਾਲੇ ਦੇ ਨਾਲ ਭਿਆਨਕ ਟੱਕਰ ਹੋਈ ਹੈ। 22 ਤੋਂ ਵੱਧ ਜਿਹੜੇ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਖੰਨਾ ਨੈਸ਼ਨਲ ਹਾਈਵੇ ਦੇ ਉੱਤੇ ਮੈਕਡੋਨਲਡ ਦੇ ਕੋਲ ਇਹ ਬੇਹੱਦ ਭਿਆਨਕ ਹਾਦਸਾ ਵਾਪਰਿਆ ਹੈ। ਪਰਖੱਚੇ ਉੱਡ ਚੁੱਕੇ ਨੇ ਬੱਸ ਤੇ ਅਤੇ ਟਰਾਲੇ ਦੇ ਆਪਸ ਦੇ ਵਿੱਚ ਟੱਕਰ ਹੋਈ ਹੈ। ਟੱਕਰ ਤੋਂ ਬਾਅਦ ਦੇਖ ਸਕਦੇ ਹੋ, ਇੱਕ ਇੱਕ ਕਰਕੇ ਲੋਕਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਜਿਹੜੇ ਇਸ ਰੋਡਵੇਜ਼ ਬੱਸ ਦੇ ਵਿੱਚ ਸਵਾਰ ਸੀਗੀਆਂ ਸਵਾਰੀਆਂ, ਉਹਨਾਂ ਨੂੰ ਕੱਢ ਕੇ ਹਸਪਤਾਲ ਲਿਜਾਇਆ ਗਿਆ ਹੈ। 22 ਤੋਂ ਵੱਧ ਜਿਹੜੇ ਨੇ ਯਾਤਰੀ ਜਿਹੜੇ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਛੇਤੀ ਤੋਂ ਛੇਤੀ ਤੁਰੰਤ ਹਸਪਤਾਲ ਲੈ ਕੇ ਜਾਇਆ ਗਿਆ ਖੰਨਾ ਹਸਪਤਾਲ ਦੇ ਵਿੱਚ। ਜਾਣਕਾਰੀ ਮੁਤਾਬਕ ਬੱਸ ਲੁਧਿਆਣਾ ਤੋਂ ਪਟਿਆਲਾ ਜਾ ਰਹੀ ਸੀ ਤੇ ਇਸੇ ਦੌਰਾਨ ਜ਼ਿਆਦਾਤਰ ਸਟੂਡੈਂਟ ਜਿਹੜੇ ਇਸ ਦੇ ਵਿੱਚ ਚੜੇ ਹੋਏ ਸੀ ਤੇ ਦੂਸਰੇ ਪਾਸੋਂ ਤੇਜ਼ ਰਫ਼ਤਾਰ ਟਰਾਲਾ ਡਿਵਾਈਡਰ ਪਾਰ ਕਰਕੇ ਜਿਹੜਾ ਹੈ ਬੱਸ ਦੇ ਮੂਹਰੇ ਆ ਗਿਆ ਤੇ ਟਕਰਾ ਗਿਆ। ਇਹ ਬੇਹੱਦ ਭਿਆਨਕ ਹਾਦਸਾ ਹੈ। ਸੂਚਨਾ ਜਦੋਂ ਮਿਲਦੀ ਹੈ ਤਾਂ ਪੁਲਿਸ, ਸੜਕ ਸੁਰੱਖਿਆ ਫੋਰਸ, 108 ਐਂਬੂਲੈਂਸ ਦੇ ਜਿਹੜੇ ਕਰਮੀ ਨੇ ਮੌਕੇ ਤੇ ਪਹੁੰਚ ਜਾਂਦੇ ਨੇ। ਉੱਥੇ ਹੀ ਹਾਦਸੇ ਦੀ ਵਜ੍ਹਾ ਜਿਹੜੀ ਹੈ, ਨੈਸ਼ਨਲ ਹਾਈਵੇ ਤੇ ਲੰਮਾ ਜਾਮ ਲੱਗਿਆ। ਦੇਖ ਸਕਦੇ ਹੋ ਤੁਸੀਂ ਕਿ ਜਦੋਂ ਹਾਦਸਾ ਹੁੰਦਾ, ਉਸ ਤੋਂ ਬਾਅਦ ਲੋਕ ਮਦਦ ਲਈ ਪਹੁੰਚਦੇ ਨੇ, ਹੋਰ ਕਾਰਾਂ ਆਉਂਦੀਆਂ ਨੇ, ਤਾਂ ਟ੍ਰੈਫਿਕ ਜਾਮ ਵੀ ਕਿਤੇ ਨਾ ਕਿਤੇ ਇਸ ਕਰਕੇ ਲੱਗ ਚੁੱਕਿਆ ਸੀ। ਤੇ ਪਰ ਇਸ ਦੇ ਵਿੱਚ ਹਲੇ ਜਾਨੀ ਨੁਕਸਾਨ ਦੀ ਖਬਰ ਨਹੀਂ ਸਾਹਮਣੇ ਆਈ ਹੈ। ਕਿੰਨੇ ਕੁ ਲੋਕ ਜਿਹੜੇ ਨੇ ਜ਼ਖਮੀ ਹੋਏ ਨੇ, ਇਹ ਜ਼ਰੂਰ ਅੰਦਾਜ਼ਾ ਦੱਸਿਆ ਜਾ ਰਿਹਾ। 22 ਦੇ ਕਰੀਬ ਜਿਹੜੇ ਨੇ ਲੋਕ ਜ਼ਖਮੀ ਨੇ, ਪਰ ਕੋਈ ਜਾਨੀ ਨੁਕਸਾਨ ਦੀ ਖਬਰ ਹਲੇ ਤੱਕ ਨਹੀਂ ਸਾਹਮਣੇ ਆ ਰਹੀ ਹੈ। ਪਰ ਭਿਆਨਕ ਦੇਖ ਸਕਦੇ ਹੋ ਹਾਦਸਾ ਕਿੰਨਾ ਕੁ ਹੈ। ਗੱਡੀਆਂ ਦੇ ਪਰਖੱਚੇ ਉੱਡ ਚੁੱਕੇ ਨੇ, ਬੱਸ ਦਾ ਹਾਲਤ ਦੇਖ ਸਕਦੇ ਹੋ ਤੇ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਕਦਰ ਇਹ ਬੇਹੱਦ ਭਿਆਨਕ ਹਾਦਸਾ ਤੜਕੇ ਤੜਕੇ ਜਿਹੜਾ ਹੈ ਪੰਜਾਬ ਦੇ ਵਿੱਚ ਹੋਇਆ ਹੈ।